ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਹੈ ਕਿ ਪੰਜਾਬ ਦੇ DC ਦਫ਼ਤਰਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮ/ਕੀ ਮਿਲ ਚੁੱਕੀ ਹੈ। ਸ੍ਰੀ ਮੁਕਤਸਰ ਸਾਹਿਬ ਅਤੇ ਗੁਰਦਾਸਪੁਰ ਦੇ DC ਦਫ਼ਤਰ ਨੂੰ ਬੰਬ ਦੇ ਨਾਲ ਉਡਾਉਣ ਦੀ ਧਮ/ਕੀ ਦਿੱਤੀ ਗਈ ਆ। ਈਮੇਲ ਦੇ ਜ਼ਰੀਏ ਇਹ ਸਾਰੀ ਧਮ/ਕੀ ਦਿੱਤੀ ਗਈ ਆ। ਪੁਲਿਸ ਦੇ ਵੱਲੋਂ ਸਾਰੀਆਂ ਟੀਮਾਂ ਮੌਕੇ ਤੇ ਤਾਇਨਾਤ ਕਰ ਦਿੱਤੀਆਂ ਗਈਆਂ ਨੇ। DC complex ਨੂੰ ਖਾਲੀ ਕਰਵਾ ਦਿੱਤਾ ਗਿਆ, ਜਿੰਦਰਾ ਮਰਵਾ ਕੇ ਉੱਥੇ ਹੁਣ ਸਾਰੀ ਤਲਾਸ਼ੀ ਕੀਤੀ ਜਾ ਰਹੀ ਆ। ਮੌਕੇ ਤੇ ਜਿਹੜੀਆਂ ਜਾਂਚ ਵਾਲੀਆਂ ਟੀਮਾਂ ਨੇ, ਵੈਰੀਫਿਕੇਸ਼ਨ ਟੀਮਾਂ ਜਾਂ ਫਿਰ ਬੰਬ ਸਕੁਐਡ ਦੀਆਂ ਟੀਮਾਂ, ਉਹ ਵੀ ਜਿਹੜੀਆਂ ਤਾਇਨਾਤ ਕੀਤੀਆਂ ਨੇ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਪੰਜਾਬ ਦੇ DC ਦਫ਼ਤਰਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮ/ਕੀ ਮਿਲ ਚੁੱਕੀ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਬਹੁਤ ਸਾਰੇ ਦਫ਼ਤਰਾਂ ਨੂੰ, ਸਕੂਲਾਂ ਨੂੰ, ਭਾਵੇਂ ਫਿਰੋਜ਼ਪੁਰ ਦਾ ਜਿਹੜਾ ਐਸਡੀਐਮ ਦਫ਼ਤਰ ਹੋਵੇ, ਮੋਗੇ ਦਾ ਜਿਹੜਾ ਦਫ਼ਤਰ ਹੋਵੇ ਜਾਂ ਫਿਰ ਹੁਸ਼ਿਆਰਪੁਰ ਦਾ, ਮੋਹਾਲੀ ਦਾ ਜਾਂ ਹੋਰ ਬਹੁਤ ਸਾਰੇ ਵੱਖੋ ਵੱਖ ਇਸ ਤਰੀਕੇ ਕਦੇ DC ਦਫ਼ਤਰ ਨੂੰ, ਕੋਰਟ ਕੰਪਲੈਕਸ ਨੂੰ ਜਾਂ ਫਿਰ ਐਸਡੀਐਮ ਦਫ਼ਤਰ ਨੂੰ ਜਾਂ ਫਿਰ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਚੁੱਕੀਆਂ ਨੇ। ਹਾਲਾਂਕਿ ਇਸ ਦੇ ਉੱਪਰ ਸਵਾਲ ਵੀ ਬਹੁਤ ਵਾਰ ਉੱਠ ਚੁੱਕਾ ਕਿ ਧਮਕੀਆਂ ਦੇਣ ਵਾਲੇ ਕੌਣ ਨੇ, ਕਦੋਂ ਇਹਨਾਂ ਦੀ ਜਾਂਚ ਪੜਤਾਲ ਆ ਜਿਹੜੀ ਕਿਸੇ ਤਣ ਪੱਤਣ ਲੱਗੇਗੀ। ਪਰ ਅੱਜ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਪੰਜਾਬ ਦੇ DC ਦਫ਼ਤਰਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮ/ਕੀ ਮਿਲ ਚੁੱਕੀ ਆ। ਸ਼੍ਰੀ ਮੁਕਤਸਰ ਸਾਹਿਬ ਅਤੇ ਗੁਰਦਾਸਪੁਰ ਦੇ DC ਦਫ਼ਤਰਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮ/ਕੀ ਮਿਲੀ ਆ। ਹਾਲਾਂਕਿ ਲੰਘੇ ਦਿਨੀਂ ਜਦੋਂ ਪੰਜਾਬ ਦੇ ਵਿੱਚ ਇਸ ਠੰਡ ਦੀਆਂ ਛੁੱਟੀਆਂ ਤੋਂ ਬਾਅਦ ਸਕੂਲ ਖੁੱਲ੍ਹਦੇ ਨੇ ਤੇ ਸਕੂਲ ਖੁੱਲ੍ਹਦੇ ਹੀ ਜਿਹੜਾ ਲੁਧਿਆਣਾ ਦੇ ਕੁਝ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮ/ਕੀ ਮਿਲਦੀ ਹੈ ਤੇ ਮੌਕੇ ਤੇ ਸਕੂਲ ਖਾਲੀ ਕਰਵਾਏ ਜਾਂਦੇ ਨੇ। ਪਰ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸ਼੍ਰੀ ਮੁਕਤਸਰ ਸਾਹਿਬ ਅਤੇ ਗੁਰਦਾਸਪੁਰ ਦੇ DC ਦਫ਼ਤਰਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮ/ਕੀ ਦਿੱਤੀ ਗਈ ਹੈ। ਈਮੇਲ ਭੇਜੀ ਗਈ ਹੈ ਤੇ ਜਿਸ ਦੇ ਵਿੱਚ ਬੰਬ ਦੇ ਨਾਲ ਉਡਾਉਣ ਦੀ ਧਮ/ਕੀ ਦਿੱਤੀ ਗਈ ਹੈ। ਮੌਕੇ ਤੇ ਸ਼੍ਰੀ ਮੁਕਤਸਰ ਸਾਹਿਬ ਅਤੇ ਗੁਰਦਾਸਪੁਰ ਦੇ DC complex ਦੀ ਜਿਹੜੀ ਤਲਾਸ਼ੀ ਕੀਤੀ ਜਾ ਰਹੀ ਹੈ, ਪੁਲਿਸ ਦੀਆਂ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ, ਬੰਬ ਸਕੁਐਡ ਦੀਆਂ ਟੀਮਾਂ ਤੇ ਨਾਲ ਦੂਜੇ ਪਾਸੇ ਜੋ ਜਿਹੜੀਆਂ ਟੀਮਾਂ ਨੇ, ਸਾਈਬਰ ਟੀਮਾਂ, ਉਹ ਵੀ ਜਾਂਚ ਕਰ ਰਹੀਆਂ ਨੇ ਕਿ ਆਖਰ ਇਹ ਧਮਕੀਆਂ ਦੇਣ ਵਾਲਾ ਕੌਣ ਹੈ। ਇਸ ਤੋਂ ਜੇ ਪਿੱਛੇ ਝਾਤ ਮਾਰੀਏ, ਕੁਝ ਸਮਾਂ ਪਹਿਲਾਂ ਜਿਹੜਾ ਸ਼੍ਰੀ ਦਰਬਾਰ ਸਾਹਿਬ ਦੇ ਲੰਗਰ ਹਾਲ ਨੂੰ ਵੀ ਜਿਹੜੀ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲ ਚੁੱਕੀ ਸੀ। ਹਾਲਾਂਕਿ ਉਸ ਤੋਂ ਬਾਅਦ ਕਈ ਦਿਨ ਲਗਾਤਾਰ ਧਮਕੀਆਂ ਆਉਂਦੀਆਂ ਰਹੀਆਂ, ਜੋ ਉੱਥੇ ਵੀ ਜਿਹੜੀਆਂ ਟੀਮਾਂ ਤਾਇਨਾਤ ਕਰਨੀਆਂ ਪੈਂਦੀਆਂ ਨੇ। ਪਰ ਅੱਜ ਵੱਡੀ ਖਬਰ ਆ ਕਿ ਸ਼੍ਰੀ ਮੁਕਤਸਰ ਸਾਹਿਬ ਅਤੇ ਗੁਰਦਾਸਪੁਰ ਦੇ DC ਦਫ਼ਤਰ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ।